ਨੇ ਇਸ ਤਰ੍ਹਾਂ ਸਿਰ ਤੋਂ ਭਾਰ ਲਾਹਿਆ, ਬਾਜ ਕਿਸੇ ਪਾਸੇ, ਘੋੜਾ ਕਿਸੇ ਪਾਸੇ, ਤੁਰਕਾਂ ਛੇੜ ਦਿੱਤੀ ਜੰਗ ਰਾਤ ਵੇਲੇ। ਮੋੜਾ ਕਿਸੇ ਪਾਸੇ, ਤੋੜਾ ਕਿਸੇ ਪਾਸੇ, ਸਾਬਰ ਸੋਹਣੇ ਸੁਨੱਖੇ ਬੱਚਿਆਂ ਦਾ ਜੋੜਾ ਕਿਸੇ ਪਾਸੇ, ਜੋੜਾ ਕਿਸੇ ਪਾਸੇ। ਇਹ ਕਿਉਂ ਆਇਆ ਜੀ ਦਿਨ? ਕਿਉਂ ਮਹਾਰਾਜ ਦੇ ਉੱਪਰ ਇਹਨਾਂ ਨੇ ਹਮਲਾ ਕੀਤਾ, ਕਸਮਾਂ ਤੋੜੀਆਂ? ਜਿਸ ਦਿਨ ਰਾਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲੇ ਆਏ, ਜੇ ਗੁਰੂ ਸਾਹਿਬ ਇਹਨਾਂ ਨਾਲ ਸੁਲ੍ਹਾ ਕਰ ਲੈਂਦੇ ਤੇ ਆਪਾਂ ਰੁਲਦਿਆਂ ਨੇ ਰਹਿ ਜਾਣਾ ਸੀ, ਆਪਣੇ ਗੁਲਾਮੀ ਦੇ ਸੰਗਲ ਉਵੇਂ ਹੀ ਪਏ ਰਹਿ ਜਾਣੇ ਸੀ। ਇਹ ਗੁਲਾਮੀ ਦੇ ਸੰਗਲ ਕੱਟਣ ਵਾਸਤੇ ਸਾਰਾ ਕੁਝ ਗੁਰੂ ਸਾਹਿਬ ਨੇ ਆਪਣੇ ਸਿਰ ਉੱਪਰ ਲੈ ਲਿਆ। ਅੱਜ ਹਜ਼ੂਰ ਦੇ ਉੱਪਰ ਇਹਨਾਂ ਨੇ ਜੰਗ ਵੀ ਕੀਤੀ, ਫਿਰ ਸਰਸਾ ਚੜ੍ਹੀ ਹੋਈ ਹੈ, ਸਰਦੀਆਂ ਦੇ ਦਿਨ ਆ ਗਏ ਜੀ। ਜਿਹੜੇ ਆਹ ਦਿਨ ਨੇ, ਰਜਾਈਆਂ ਚੋਂ ਕੋਈ ਹੱਥ ਨਹੀਂ ਕੱਢਦਾ। ਦਸਵੇਂ ਪਾਤਸ਼ਾਹ ਆਪਣੇ ਪਰਿਵਾਰ ਨੂੰ ਲੈ ਕੇ ਜਦੋਂ ਸਰਸਾ ਪਾਰ ਕਰਨ ਲੱਗੇ, ਉਹ ਪਵਿੱਤਰ ਸਥਾਨ ਜਿਹਦੀ ਆਪਾਂ ਗੱਲ ਕਰਕੇ ਹਟੇ ਹਾਂ, ਜਿੱਥੇ ਕਾਲਜੇ ਦਾ ਰੁੱਗ ਭਰਿਆ ਜਾਂਦਾ, ਪਰਿਵਾਰ ਵਿਛੋੜਾ ਸਾਹਿਬ, ਜਿੱਥੇ ਹਜ਼ੂਰ ਰੁਕੇ ਨੇ, ਪਹਿਲਾ ਪੜਾਅ ਕੀਤਾ। ਜਦੋਂ ਫਿਰ ਲੰਘਣ ਲੱਗੇ, ਸਰਸਾ ਦੇ ਕਿਨਾਰੇ ਤੋਂ ਦੂਜੇ ਬੰਨੇ ਜਾਣ ਲੱਗੇ ਤੇ ਕਈ ਤਾਂ ਕਾਫੀ ਖਜ਼ਾਨਾ ਵੀ ਰੁੜ੍ਹ ਗਿਆ, ਕਈ ਰੂਹਾਂ ਰੁੜ੍ਹ ਗਈਆਂ। ਪਰਿਵਾਰ ਹਜ਼ੂਰ ਦਾ ਇੱਥੋਂ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਇੱਕ ਪਾਸੇ ਮਾਂ ਸੁੰਦਰ ਕੌਰ ਤੇ ਮਾਂ ਸਾਹਿਬ ਦੇਵਾਂ, ਇਹ ਭਾਈ ਮਨੀ ਸਿੰਘ ਦੇ ਨਾਲ ਭਾਈ ਜਵੇਰ ਸਿੰਘ ਦੇ ਘਰ ਦਿੱਲੀ ਵੱਲ ਚਲੇ ਗਏ। ਉਹ ਕੌਣ ਹੈ? ਲੱਖੀ ਸ਼ਾਹ ਵਣਜਾਰਾ ਕੌਣ ਹੈ? ਉਹ ਉਹ ਹੈ ਜਿਵੇਂ ਅੱਜ ਦੀ ਘੜੀ ਦੇ ਵਿੱਚ ਅਡਾਨੀ ਤੇ ਅੰਬਾਨੀ ਨੇ, ਬਹੁਤ ਵੱਡੇ ਬੰਦੇ। ਇਹ ਗੁਰੂ ਸਾਹਿਬ ਦਾ ਸਿੱਖ ਸੀ ਬਈ, ਉਹਦੇ ਘਰੇ ਜੇ ਸਾਰੇ ਪੰਜਾਬ 'ਚ ਛਾਪਾ ਪਵੇਗਾ ਪਰਿਵਾਰ ਨੂੰ ਲੱਭਣ ਵਾਸਤੇ, ਪੁਲਿਸ ਲੱਗੀ ਹੈ ਪਿੱਛੇ ਬਈ, ਕੇਵਲ ਤੇ ਕੇਵਲ ਉਹਦੇ ਘਰੇ ਕੋਈ ਜਾ ਨਹੀਂ ਸਕਦਾ। ਉੱਥੇ ਫਿਰ ਮਾਂ ਸਾਹਿਬ ਦੇਵਾਂ ਤੇ ਮਾਂ ਸੁੰਦਰ ਕੌਰ ਭਾਈ ਮਨੀ ਸਿੰਘ ਦੇ ਨਾਲ ਦਿੱਲੀ ਨੂੰ ਰਵਾਨਾ ਹੋ ਗਏ, ਚਲੇ ਗਏ। ਇਸ ਤੋਂ ਬਾਅਦ ਇੱਕ ਹਿੱਸਾ ਆਉਂਦਾ ਹੈ, ਹਜ਼ੂਰ 40 ਸਿੰਘ ਤੇ ਨਾਲ ਵੱਡੇ ਸਾਹਿਬਜ਼ਾਦੇ ਹਜ਼ੂਰ ਦੇ ਫਿਰ ਚਮਕੌਰ ਆ ਜਾਂਦੇ ਨੇ। ਭਾਈ ਬਚਿੱਤਰ ਸਿੰਘ ਕੋਟਲਾ ਨਿਹੰਗ ਦੇ ਘਰ ਦੇ ਵਿੱਚ ਸ਼ਹੀਦ ਹੋ ਜਾਂਦਾ ਹੈ। ਤੇ ਇਸ ਤੋਂ ਬਾਅਦ ਹਜ਼ੂਰ ਜਦੋਂ ਚਮਕੌਰ ਦੇ ਅੰਦਰ ਆਏ, ਇੱਥੇ ਫਿਰ ਆਪਾਂ ਇਹਨੂੰ ਸਾਕਾ ਨਹੀਂ ਕਹਿ ਸਕਦੇ। ਚਮਕੌਰ 'ਚ ਸਾਕਾ ਨਹੀਂ ਵਾਪਰਿਆ, ਚਮਕੌਰ ਦੇ ਵਿੱਚ ਜੰਗ ਹੋਈ ਹੈ, ਜੰਗ। ਸਾਕਾ ਕਿਹਨੂੰ ਕਿਹਾ ਗਿਆ? ਜਿਵੇਂ ਗੁਰੂ ਅਰਜਨ ਦੇਵ ਮਹਾਰਾਜ ਜੀ ਆਪ ਜਾ ਕੇ ਸ਼ਹਾਦਤ ਦਿੱਤੀ, ਸਾਕਾ ਵਾਪਰਿਆ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪ ਧਰਮਾਂ ਦੀ ਰਾਖੀ ਵਾਸਤੇ, ਤਿਲਕ ਜੰਜੂ ਦੀ ਰਾਖੀ ਵਾਸਤੇ, ਧਰਮਾਂ ਨੂੰ ਉੱਚੇ ਰੱਖਣ ਵਾਸਤੇ, ਧਰਮਾਂ ਨੂੰ, ਆਪਣੇ ਗੁਰਧਾਮਾਂ ਨੂੰ ਆਜ਼ਾਦ ਕਰਾਉਣ ਵਾਸਤੇ ਆਪ ਜਾ ਕੇ ਸ਼ਹਾਦਤ ਦਿੱਤੀ, ਇਹ ਸਾਕਾ ਵਾਪਰਿਆ। ਆਪਣੇ ਬੱਚੇ ਬਾਹਰ ਨੇ, ਹੋਣਗੇ ਕਈ ਪਰਿਵਾਰਾਂ ਦੇ। ਇੱਥੋਂ ਆਪਾਂ ਜਾਂਦੇ ਹਾਂ, ਇਨੋਵਾ ਗੱਡੀ ਹੈ, ਉੱਪਰ ਬੈਗ ਨੇ, ਵਿੱਚ ਅਸੀਂ ਬੈਠੇ ਹਾਂ। ਏਅਰਪੋਰਟ ਤੇ ਜਾ ਕੇ ਗੱਡੀ ਖੜਦੀ ਹੈ ਤੇ ਏਅਰਪੋਰਟ ਤੋਂ ਅਸੀਂ ਜਹਾਜ਼ ਲੈਂਡ ਹੁੰਦਾ, ਵਿਦੇਸ਼ਾਂ 'ਚ ਨੂੰ ਜਾਂਦੇ ਹਾਂ। ਜੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਜਾ ਕੇ ਨਾ ਸ਼ਹਾਦਤ ਦਿੰਦੇ, ਆ ਕਿਸੇ ਨੇ ਆਪਾਂ ਨੂੰ ਦਿੱਲੀ ਦਾ ਕੀ ਪਾਣੀਪਤ ਨਹੀਂ ਲੰਘਣ ਦੇਣਾ ਸੀ। ਇਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਦੇਣ। ਤਿਲਕ ਜੰਜੂ ਦੀ ਰਾਖੀ ਖਾਤਰ ਜੇਕਰ ਗੁਰੂ ਨੌਵਾਂ ਨਾ ਦਿੱਲੀ ਜਾ ਆਪ ਕੁਰਬਾਨ ਹੁੰਦਾ, ਭੇਟਾ ਦੇ ਚਾਰੇ ਪੁੱਤਰਾਂ ਦੀ ਜੇ ਖੁਸ਼ ਨਾ ਸੋਢੀ ਸੁਲਤਾਨ ਹੁੰਦਾ, ਲੋਕੋ ਦਿੱਲੀ ਦੇ ਤਖਤ ਉੱਤੇ ਅੱਜ ਰਾਜ ਕਰਦਾ ਕੋਈ ਜ਼ਕਰੀਆ ਖਾਨ ਹੁੰਦਾ, ਨਾ ਹਿੰਦੂ ਹੁੰਦਾ, ਨਾ ਹਿੰਦੀ ਹੁੰਦੀ, ਨਾ ਹਿੰਦੁਸਤਾਨ ਹੁੰਦਾ, ਆਹ ਸਾਰਾ ਭਾਰਤ ਹੀ ਅੱਜ ਮੁਗਲਸਤਾਨ ਹੁੰਦਾ। ਆਪਾਂ ਨੂੰ ਨਹੀਂ ਕਿਸੇ ਨੇ ਪੁੱਛਣਾ ਸੀ। ਜੇ ਆਪਾਂ ਅੱਜ ਜਾਂਦੇ ਹਾਂ ਏਅਰਪੋਰਟ ਤੇ, ਗੁਰੂ ਤੇਗ ਬਹਾਦਰ ਮਹਾਰਾਜ ਨੂੰ ਯਾਦ ਕਰਿਆ ਕਰੋ, ਸੱਚੇ ਪਾਤਸ਼ਾਹ ਨੂੰ ਯਾਦ ਕਰਿਆ ਕਰੋ, ਹਜ਼ੂਰ ਦੇ ਚਰਨਾਂ 'ਚ ਸੀਸ ਝੁਕਾਇਆ ਕਰੋ। ਮਹਾਰਾਜ ਤੁਹਾਡੀ ਦੇਣ ਹੈ। ਫਿਰ ਦਸਵੇਂ ਪਾਤਸ਼ਾਹ 9 ਸਾਲ ਦੀ ਉਮਰ 'ਚ ਕੌਣ ਕਹਿੰਦਾ ਵੀ ਮੈਂ ਯਤੀਮ ਹੋਵਾਂ? ਕਹਿੰਦਾ ਕੋਈ? ਗੁਰੂ ਤੇਗ ਬਹਾਦਰ ਮਹਾਰਾਜ ਜੀ, ਹਰ ਕੋਈ ਮੰਗਦਾ ਰੱਬ ਕੋਲੋਂ, ਇੱਜ਼ਤਦਾਰ ਤੇ ਧਨੀ ਮੁਨੀਮ ਹੋਵਾਂ, ਕਹਿੰਦਾ ਵੱਡਾ ਬੰਦਾ ਹੋਵਾਂ, ਦੁਨੀਆ ਪੂਜੇ ਮੈਨੂੰ, ਅਰਜਨ ਦਾ ਪੁੱਤਰ ਮੈਂ ਭੀਮ ਹੋਵਾਂ। ਪਰ ਇੱਕ ਦਸ਼ਮੇਸ਼ ਪਿਤਾ ਜਿਹੜਾ ਕਹਿੰਦਾ ਮੇਰਾ ਪਿਤਾ ਸ਼ਹੀਦ ਹੋਵੇ ਤੇ ਮੈਂ ਯਤੀਮ ਹੋਵਾਂ।